ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਇਟਲੀ ਦੇ ਇਹ ਬੰਦੇ ਨੇ ਜਿਹੜੇ ਪੁਰਾਣੇ ਘਰਾਂ ਦੇ ਵਿੱਚ ਜਾ ਕੇ ਵੀਡੀਓ ਬਣਾਉਂਦੇ ਨੇ, ਇਦਾਂ ਹੀ ਇੱਕ ਖਾਲੀ ਪਏ ਘਰ ਦੇ ਵਿੱਚ ਇਹ ਗਏ ਤੇ ਇਹਨਾਂ ਨੇ ਜਦੋਂ ਉੱਥੇ ਪੌੜੀ ਦੇ ਉੱਤੇ ਕੁਛ ਰੱਖਿਆ ਭਾਰਾ ਸਮਾਨ, ਤਾਂ ਅਚਾਨਕ ਹੀ ਉੱਪਰੋਂ ਦੇਖੋ ਤੁਸੀਂ ਇੱਕ ਤਿੱਖੀ ਚੀਜ਼ ਸਿੱਧੀ ਪੌੜੀ ਵੱਲ ਨੂੰ ਵਧੀ। ਮਤਲਬ ਕਿ ਇੱਕ ਟਰੈਪ ਸੀਗਾ। ਜੇ ਕੋਈ ਬੰਦਾ ਉਸ ਪੌੜੀ ਦੇ ਉੱਤੇ ਸਿੱਧਾ ਜਾ ਕੇ ਚੜ੍ਹ ਜਾਂਦਾ ਤਾਂ ਇੰਨੀ ਤਿੱਖੀ ਚੀਜ਼ ਸਿੱਧੀ ਉਹ ਬੰਦੇ ਦੇ ਮੱਥੇ ਦੇ ਆਰ-ਪਾਰ ਹੋ ਜਾਣੀ ਸੀ, ਜਾਣੀ ਕਿ ਉਹਨੇ ਬੰਦਾ ਮਾਰ ਦੇਣਾ ਸੀਗਾ। ਇਹ ਹੁਣ ਟਰੈਪ ਉਹ ਜਿਹੜੇ ਬੰਦੇ ਦਾ ਘਰ ਪੁਰਾਣਾ ਪਿਆ ਸੀ ਉਹਨੇ ਲਾਇਆ ਹੋਇਆ ਸੀ, ਜਾਂ ਕਿਉਂਕਿ ਖਾਲੀ ਪਏ ਨੇ ਘਰ, ਇੱਥੇ ਕੋਈ ਨਹੀਂ ਰਹਿੰਦਾ, ਜਾਂ ਇਹ ਕਿਸੇ ਹੋਰ ਬੰਦੇ ਦੀ ਸ਼ਰਾਰਤ ਸੀਗੀ। ਪਰ ਜੋ ਵੀ ਸੀਗਾ ਬੜਾ ਖਤਰਨਾਕ ਸੀ। ਉਹ ਕਹਿੰਦੇ ਵੀ ਸਾਨੂੰ ਸ਼ੱਕ ਹੋਇਆ ਕਿਉਂਕਿ ਉੱਥੇ ਦੇ ਹਾਲਾਤ ਇਦਾਂ ਦੇ ਸੀਗੇ ਵੀ ਸ਼ਾਇਦ ਇੱਥੇ ਕੁਛ ਨਾ ਕੁਛ ਇਦਾਂ ਦਾ ਟਰੈਪ ਕਰਨ ਵਾਸਤੇ ਹੋ ਸਕਦਾ। ਉਹ ਕਹਿੰਦੇ ਅੱਗੇ ਵੀ ਸਾਨੂੰ ਇਦਾਂ ਦੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ, ਤਾਂ ਕਰਕੇ ਸਾਡੇ ਦਿਮਾਗ 'ਚ ਇਹ ਚੀਜ਼ ਸੀਗੀ ਤੇ ਅਸੀਂ ਪੌੜੀਆਂ ਚੜ੍ਹਨ ਤੋਂ ਪਹਿਲਾਂ ਉਹ ਦੇਖ ਲਿਆ। ਪਰ ਜੇ ਕੋਈ ਅਣਜਾਣ ਬੰਦਾ ਹੁੰਦਾ, ਮਾਰਿਆ ਗਿਆ ਸੀ। ਦੇਖੋ ਲੋਕ ਕੈਸੀਆਂ ਕੈਸੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਸੈੱਟ ਕਰਕੇ ਰੱਖਦੇ ਨੇ। ਧੰਨਵਾਦ।